ਕਿ ਮੈਂ ਨਹੀਂ ਸੌਂਦੀ ਰਾਤ।
ਹੂੰ ਅੱਛਾ।
ਮੈਂ ਵੇਖਦੀ ਵੀ ਇਹ ਕਿਤੇ ਕੋਈ ਬਾਲਾ ਨਾ ਟੁੱਟ ਕੇ ਆ ਕੇ ਪੈ ਜੇ।
ਹੂੰ।
ਇੱਥੇ ਦੋ ਤਿੰਨ ਨੁਕਸਾਨ ਹੋ ਗਏ ਸੀ ਨਾ ਅੱਗੇ।
ਹੂੰ।
ਤੇ ਮੈਨੂੰ ਡਰ ਲੱਗਦਾ ਰਹਿੰਦਾ।
ਘਰ ਦੇ ਹਾਲਾਤ ਇੰਨੇ ਬੱਤਰ ਬਣੇ ਹੋਏ ਆ ਕਿ ਜਦੋਂ ਕੋਈ ਵੋਟਾਂ ਲੈਣ ਆਉਂਦਾ ਹੈ, ਜਿੱਦਾਂ ਇਲੈਕਸ਼ਨ ਹੈ, ਹੁਣ ਅੱਗੇ ਵੀ ਸਰਪੰਚੀ ਦੇ ਇਲੈਕਸ਼ਨ ਹੈ, ਤਾਂ ਲੋਕ ਵੋਟਾਂ ਲੈਣ ਆਉਂਦੇ, ਉਹਨਾਂ ਨੂੰ ਦੱਸਿਆ ਨਹੀਂ ਕਦੀ ਕਿ ਇਹ ਘਰ ਦੇ ਹਾਲਾਤ ਹੈ?
ਅਸੀਂ ਬਹੁਤ ਗਰੀਬ ਹਾਂ, ਸਾਡੀ ਕੋਈ ਨਹੀਂ ਸੁਣਦਾ ਪਿੰਡ ਵਿੱਚ। ਅਸੀਂ ਜਦੋਂ ਜਾਂਦੇ ਹਾਂ ਨਾ ਸਰਪੰਚ ਦਾ ਜਿਹੜਾ ਬਣਦਾ ਸਰਪੰਚ, ਅਸੀਂ ਉਹਦੇ ਵੱਲ ਜਾਂਦੇ ਹਾਂ, ਸਾਡੀ ਕੋਈ ਨਹੀਂ ਮਦਦ ਕਰਦਾ।
ਰਜੀਆ।
ਕਿਹੜਾ ਪਿੰਡ ਹੈ ਜੀ ਇਹ?
ਇਹ ਸੇਖਾ।
ਕੀ ਗੱਲਬਾਤ ਹੋ ਗਈ ਹੈ? ਘਰ ਦੇ ਹਾਲਾਤ ਬੜੇ ਜਿਹੜੇ ਆ ਬੱਤਰ ਬਣੇ ਹੋਏ ਨੇ, ਕਿਸੇ ਵੀ ਵੇਲੇ ਡਿੱਗ ਸਕਦੇ ਆ। ਆ ਮੀਂਹ ਦੇ ਵਿੱਚ, ਮੀਂਹ ਵੀ ਹੁਣ ਵੀ ਮੀਂਹ ਦਾ ਵੀ ਮੌਸਮ ਹੈ, ਬਾਰਿਸ਼ ਦਾ ਮੌਸਮ ਹੈ।
ਮੈਂ ਤਾਂ ਬੈਠੀ ਰਹਿੰਦੀ ਆ।
ਹੂੰ।
ਬਹਿ ਕੇ ਰਾਤ ਕੱਢਣੀ ਵੀ ਬੱਚੇ ਹੁੰਦੇ ਮੇਰੇ ਲਾਗੇ ਨਿੱਕੇ ਨਿੱਕੇ।
ਹੂੰ।
ਹਾਂ, ਇਸ ਕਰਕੇ ਮੈਂ ਨਹੀਂ ਸੌਂਦੀ ਰਾਤ।
ਹੂੰ ਅੱਛਾ।
ਹਾਂ। ਮੈਂ ਵੇਖਦੀ ਵੀ ਇਹ ਕਿਤੇ ਕੋਈ ਬਾਲਾ ਨਾ ਟੁੱਟ ਕੇ ਆ ਕੇ ਪੈ ਜੇ।
ਹੂੰ।
ਇੱਥੇ ਦੋ ਤਿੰਨ ਨੁਕਸਾਨ ਹੋ ਗਏ ਸੀ ਨਾ ਅੱਗੇ।
ਹੂੰ।
ਤੇ ਮੈਨੂੰ ਡਰ ਲੱਗਦਾ ਰਹਿੰਦਾ।
ਹੂੰ ਪਹਿਲਾਂ ਵੀ ਕੋਈ ਡਿੱਗਿਆ ਡੁੱਗਿਆ ਘਰ?
ਇੱਥੇ ਨਹੀਂ, ਪਹਿਲੋਂ ਜਿਹੜੇ ਤੈਨੂੰ ਪਤਾ ਕੱਚੇ ਕੁੱਚੇ ਕੋਠੇ ਹੁੰਦੇ ਸੀ, ਡਿੱਗ ਪੈਂਦੇ ਸੀ।
ਹੂੰ।
ਤੇ ਹੁਣ ਤੇ ਲੋਕਾਂ ਚਲੋ ਪੱਕੇ ਖ- ਖੜੇ ਕੀਤੇ ਨੇ ਮਾੜੇ ਮੋਟੇ।
ਹੂੰ।
ਇਹ ਮੁੜ ਕੇ ਬਣੇ ਹੀ ਨਹੀਂ। ਗਰੀਬੀ ਦੇ ਵਿੱਚ ਬਹੁਤ ਗਰੀਬੀ ਸੀ।
ਨਹੀਂ, ਜਿਹੜੇ ਪਿੰਡ ਦੇ ਸਰਪੰਚ ਨੇ ਜਾਂ ਕੋਈ ਮੋਹਤਬਾਰ ਨੇ, ਕਦੀ ਉਹਨਾਂ ਨੇ ਤੁਹਾਡੇ ਘਰ ਵੱਲ ਰੁਖ ਨਹੀਂ ਕੀਤਾ ਜਾਂ ਤੁਸੀਂ ਪਹੁੰਚੇ ਨਹੀਂ ਕਦੀ?
ਕੋਈ ਸਾਡਾ ਕੋਈ ਮਦਦ ਨਹੀਂ ਕਰਦਾ ਪਿੰਡ।
ਹੂੰ।
ਪਿੰਡ ਵਾਲੇ ਸਾਡੀ ਮਦਦ ਕੋਈ ਨਹੀਂ ਕਰਦੇ।
ਹੂੰ
ਉਹ ਮੋਟਿਆਂ ਮੋਟਿਆਂ ਦੀ ਮਦਦ ਕਰਦੇ ਆ।
ਅੱਛਾ ਜੀ।
ਗਰੀਬਾਂ ਦੀ ਨਹੀਂ ਕਰਦੇ।
ਹੂੰ।
ਜਿਹੜੇ ਗਰੀਬ ਆਦਮੀ ਆ ਨਾ, ਉਹਨਾਂ ਨੂੰ ਬਿਲਕੁਲ ਨਹੀਂ ਉਹ ਕਰਦੇ।
ਜਿੰਨੀ ਗਰਮੀ ਪਈ ਹੈ ਇਸ ਸੀਜ਼ਨ ਦੇ ਵਿੱਚ, ਇੰਨੀ ਬਹੁਤ ਗਰਮੀ ਪਈ ਹੈ, ਲੋਕ ਮੀਂਹ ਨੂੰ ਤਰਸਦੇ ਪਏ ਸੀ ਕਿ ਮੀਂਹ ਆਏ, ਬਾਰਿਸ਼ ਆਏ, ਤਾਂ ਹੁਣ ਜਦੋਂ ਬਾਰਿਸ਼ ਆਂਦੀ ਹੈ ਫਿਰ ਤੁ- ਤੁਹਾਡੇ ਉੱਤੇ ਕੀ ਬੀਤਦੀ ਜਦੋਂ ਮੀਂਹ ਪੈਂਦਾ?
ਉਦੋਂ ਵੀਰ ਦੀ ਆ, ਸਾਡੇ ਦਿਲ ਤੇ ਕਾਹਲੀ ਪੈਂਦੀ ਆ ਵੀ ਸਾਡੇ ਕੋਠਾ ਨਾ ਡਿੱਗ ਪਏ, ਸਾਡੇ ਕੋਠੇ ਨਾ ਡਿੱਗ ਪੈਣ।
ਹੂੰ।
ਜਿਹੜੀ ਸਿੱਧੀ ਗੱਲ ਆ।
ਹੂੰ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਕੀ ਮੰਗ ਕਰਦੇ ਹੋ ਜਿਹੜੇ ਵੱਡੇ ਅਫਸਰ ਨੇ ਇਸ ਵੀਡੀਓ ਨੂੰ ਦੇਖਣਗੇ ਜਾਂ ਅ, ਜਿਹੜੀ ਸਰਕਾਰਾਂ ਵੇਖਣਗੇ?
ਨਹੀਂ ਸਾਡੇ ਕੋ- ਹਾਂ, ਸਰਕਾਰ ਸਾਡੇ ਕੋਠੇ ਪੈਣੇ ਚਾਹੀਦੇ ਆ।
ਹੂੰ।
ਹੋਰ ਸਾਡੀ ਮੰਗ ਇਹੋ ਹੀ ਆ ਵੀ ਸਾਡੇ ਮਕਾਨ ਪੈ ਜਾਣ ਗਰੀਬਾਂ ਦੇ।
ਹੂੰ। ਹੂੰ।
ਗਰੀਬ ਬੜੇ ਆ ਅਸੀਂ, ਕੋਈ ਅਮੀਰ ਤੇ ਹੈ ਨਹੀਂ।
ਜੀ।
ਠੀਕ ਆ ਨਾ?
ਤੋ ਗੱਲਬਾਤ ਕੀਤੀ ਹੈ ਇਹ ਬਜ਼ੁਰਗ ਨੇ ਘਰ ਦੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਸਮੇਂ ਤੋਂ ਜਿਹੜੇ ਇਸ ਘਰ ਦੀ ਹਾਲਤ ਜਿਹੜੀ ਖਸਤਾ ਹੋਈ ਪਈ ਹੈ। ਤਾਂ ਗੱਲ ਕਰ ਲੈਂਦੇ ਆ ਜਿਹੜੇ ਘਰ ਦੇ ਮੋਢੀ ਨੇ, ਅ, ਭਾਈ ਸਾਹਿਬ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਪੁੱਛ ਲੈਂਦੇ ਆ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਾ ਮਸੀਹ।
ਦੀਪਾ ਜੀ, ਅ, ਕਿੰਨੇ ਚਿਰ ਤੋਂ ਇਸ ਪਿੰਡ ਦੇ ਵਸਨੀਕ ਹੋ?
ਚਿਰ ਤੋਂ ਤੇ ਅਸੀਂ ਬਹੁਤ ਚਿਰ ਦੇ ਇੱਥੇ, ਤੇ ਹੁਣ ਇਹ ਪਹਿਲੇ ਪਿੰਡ ਹੀ ਰਹਿੰਦੇ ਹੁੰਦੇ ਸੀ, ਹੁਣ ਇੱਥੇ ਆ ਕੇ ਤੇ ਹੋ ਗਿਆ ਤੀਹ ਤੀਹ ਕੁ ਸਾਲ।
ਤੀਹ ਸਾਲ ਹੋ ਗਏ, ਤੀਹ ਪੈਂਤੀ ਸਾਲ ਇੱਥੇ।
ਅੱਛਾ ਜੀ, ਤੇ ਇਹ ਜਿਹੜੇ ਘਰ ਦੇ ਹਾਲਾਤ ਨੇ, ਤੁਸੀਂ ਕੀ ਕੰਮ ਕੀ ਕਰਦੇ ਹੋ?
ਕੰਮ ਦਿਹਾੜੀ ਕਰੀ ਦੀ ਮਿਸਤਰੀਆਂ ਦੇ ਮਗਰ।
ਹੂੰ। ਕਿੰਨੇ ਬੱਚੇ ਆ ਤੁਹਾਡੇ?
ਤਿੰਨ ਬੱਚੇ।
ਹੂੰ। ਤੇ ਇਹ ਘਰ ਦੇ ਹਾਲਾਤ ਇੰਨੇ ਬੱਤਰ ਬਣੇ ਹੋਏ ਆ, ਕ- ਜਦੋਂ ਕੋਈ ਵੋਟਾਂ ਲੈਣ ਆਉਂਦਾ ਹੈ, ਜਿੱਦਾਂ ਇਲੈਕਸ਼ਨ ਹੈ, ਹੁਣ ਅੱਗੇ ਵੀ ਸਰਪੰਚੀ ਦੇ ਇਲੈਕਸ਼ਨ ਹੈ, ਤਾਂ ਲੋਕ ਵੋਟਾਂ ਲੈਣ ਆਉਂਦੇ, ਉਹਨਾਂ ਨੂੰ ਦੱਸਿਆ ਨਹੀਂ ਕਦੀ ਕਿ ਇਹ ਘਰ ਦੇ ਹਾਲਾਤ ਇਹ ਬਣੇ ਹੋਏ ਨੇ?
ਹਾਂ, ਦੱਸਿਆ ਦੱਸਿਆ।
ਵੋਟਾਂ ਵਾਲਿਆਂ ਨੂੰ ਕਹੀਦਾ, ਉਦੋਂ ਤੇ ਕਹਿ ਦਿੰਦੇ ਸਭ ਕੁਛ ਕਰਾਂਗੇ, ਮੁੜ ਕੇ ਕੋਈ ਨਹੀਂ ਕਰਦਾ ਕੁਛ ਵੀ।
ਹੂੰ। ਅੱਛਾ।
ਤੇ ਫੇਰ ਇਸ ਤਰ੍ਹਾਂ ਹੀ ਰਹਿੰਦੇ ਕੋਠੇ ਜਿਸ ਤਰ੍ਹਾਂ ਦੇ ਹੈਗੇ ਆ ਜੀ।
ਅੱਛਾ, ਤੇ ਹੁਣ ਅ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਖਾਸ ਕਰ ਇਸ ਵੀਡੀਓ ਨੂੰ ਦੇਖ ਰਹੇ ਜਿਹੜੇ ਅ, ਅਫਸਰ ਸਾਹਿਬਾਨ ਹੈ ਜਾਂ ਜਿਹਨੂੰ ਵੀ ਅਸੀਂ ਵੀਡੀਓ ਸ਼ੇਅਰ ਕਰਾਂਗੇ ਸੰਬੰਧਿਤ ਅਧਿਕਾਰੀਆਂ ਨੂੰ ਜਾਂ ਸਰਕਾਰਾਂ ਤੱਕ ਇਹ ਵੀਡੀਓ ਪਹੁੰਚਦੀ ਹੈ ਜਾਂ ਉਹਨਾਂ ਦਾਨੀ ਸੱਜਣਾਂ ਨੂੰ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੁਣ ਅਸੀਂ ਚਾਹੁੰਦੇ ਹਾਂ ਜੀ ਕੋਈ ਥੋੜ੍ਹੀ ਬਹੁਤੀ ਸਾਡੀ ਮਦਦ ਕਰਨ ਤੇ ਕੋਠੇ ਪੈ ਜਾਣ।
ਹੂੰ।
ਹੋਰ ਤਾਂ ਸਾਡੇ ਕੋਲ ਪੈਣ ਨਹੀਂ ਡੇ, ਇਸ ਤਰ੍ਹਾਂ ਹੀ ਆ।
ਹੂੰ।
ਬਾਲੇ ਟੁੱਟਦੇ ਰਹਿੰਦੇ ਤੇ ਮੀਂਹ ਜਦੋਂ ਆਉਂਦਾ ਤੇ ਸਾਰਾ ਚੋਂਦਾ।
ਹੂੰ। ਅੱਛਾ ਜੀ। ਸੋ ਤੁਸੀਂ ਅ, ਮਾਸੂਮੀਅਤ ਤੋਂ ਜਿਹੜਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪਰਿਵਾਰ ਜਿਹੜਾ ਹੈ ਕਿਸ ਹਾਲਾਤਾਂ ਦੇ ਵਿੱਚੋਂ ਜਿਹੜਾ ਲੰਘਦਾ ਪਿਆ ਹੈ। ਕਿਤੇ ਨਾ ਕਿਤੇ ਜਿਹੜਾ ਹੈ ਇਹ ਸਰਕਾਰਾਂ ਨੂੰ ਵੀ ਜਿਹੜਾ ਚਾਹੀਦਾ ਹੈ, ਪਿੰਡ ਦੇ ਜਿਹੜੇ ਮੋਹਤਬਾਰ ਨੇ, ਜਿਹੜੇ ਸਰਪੰਚ ਨੇ ਜਾਂ ਹੋਰ ਨੁਮਾਇੰਦੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਦੱਸ ਰਹੇ ਨੇ ਕਿ ਅ, ਤੀਹ ਤੋਂ ਬੱਤੀ ਸਾਲ ਦੇ ਜਿਹੜੇ ਵਸਨੀਕ ਨੇ ਇਸ ਪਿੰਡ ਦੇ, ਤਾਂ ਹਾਲੇ ਤੱਕ ਇੱਥੇ ਕੋਈ ਵੀ ਜਿਹੜਾ ਅ, ਕੋਈ ਵੀ ਇੱਥੇ ਜਿਹੜਾ ਕੰਮ ਕਰਵਾਉਣ ਦੇ ਲਈ ਨਹੀਂ ਪਹੁੰਚਿਆ।
ਸਾਡਾ ਕੁਛ ਨਹੀਂ ਸਵਾਰਦਾ ਕੋਈ।
ਜਦੋਂ ਇਲੈਕਸ਼ਨ ਆਉਂਦੇ ਨੇ, ਵਾਅਦੇ ਦਾਅਵੇ ਕਰਕੇ ਚੱਲ ਜਾਂਦੇ ਨੇ, ਲੇਕਿਨ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਕੁਝ ਵੀ ਨਹੀਂ ਸੁਣਿਆ ਜਾਂਦਾ। ਹੁਣ ਅੱਗੇ ਜਿਹੜੇ ਆ ਪੰਚਾਇਤੀ ਇਲੈਕਸ਼ਨ ਦੁਬਾਰਾ ਤੋਂ ਆ ਰਹੇ ਨੇ, ਤਾਂ ਦੇਖਦੇ ਹਾਂ ਕਿ ਇਹਨਾਂ ਦਾ ਕੁਝ ਹੱਲ ਹੁੰਦਾ ਜਾਂ ਨਹੀਂ ਹੁੰਦਾ, ਜਾਂ ਫਿਰ ਦੁਬਾਰਾ ਤੋਂ ਜਿਹੜਾ ਇਹਨਾਂ ਨੂੰ ਝੂਠੇ ਦਿਲਾਸੇ ਜਿਹੜੇ ਦਿੱਤੇ ਜਾਂਦੇ ਆ। ਘਰ ਦੇ ਜਿਹੜੇ ਕਹਿੰਦੇ ਨੇ ਕਿ ਘਰ ਨੂੰ ਚਲਾਉਣ ਵਾਲੀ ਔਰਤ ਹੁੰਦੀ ਹੈ, ਔਰਤ ਹੀ ਘਰ ਨੂੰ ਬਣਾਉਂਦੀ ਹੈ, ਉਹ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਦੇ ਧਰਮ ਪਤਨੀ, ਉਹਨਾਂ ਨੂੰ ਪੁੱਛ ਲੈਂਦੇ ਕਿ ਉਹਨਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਬੇਬੀ ਜੀ।
ਹਾਂਜੀ, ਅ, ਕੀ ਕਹਿਣਾ ਚਾਹੁੰਦੇ? ਘਰ ਦੇ ਹਾਲਾਤ ਬੜੇ ਮਾਤੜ ਹੈ ਜੀ।
ਅਸੀਂ ਅਸੀਂ ਬਹੁਤ ਗਰੀਬ ਆ, ਸਾਡੀ ਕੋਈ ਨਹੀਂ ਸੁਣਦਾ ਪਿੰਡ ਵਿੱਚ। ਅਸੀਂ ਜਦੋਂ ਜਾਂਦੇ ਆ ਨਾ, ਸਰਪੰਚ ਦਾ ਜਿਹੜਾ ਬਣਦਾ ਸਰਪੰਚ, ਅਸੀਂ ਉਹਦੇ ਵੱਲ ਜਾਂਦੇ ਆ, ਸਾਡੀ ਕੋਈ ਨਹੀਂ ਮਦਦ ਕਰਦਾ।
ਹੂੰ
ਅਸੀਂ ਮਦਦ ਇਹ ਮੰਗਦੇ ਆ, ਸਾਡੇ ਘਰ ਬੂਹਾ ਬਣਾ ਦੇਣ ਤਾਂ ਸਾਨੂੰ ਕੁਛ ਨਹੀਂ ਚਾਹੀਦਾ। ਸਾਡੇ ਬੱਚੇ ਜਵਾਨ ਆ, ਸਾਡੇ ਕੋਠੇ ਡਿੱਗਦੇ। ਜਦੋਂ ਮੀਂਹ ਮੀਂਹ ਆਉਂਦੇ ਆ ਤਾਂ ਸਾਡੇ ਕੋਠੇ ਚੋਂਦੇ ਆ, ਸਾਨੂੰ ਖਤਰਾ ਹੁੰਦਾ ਵੀ ਸਾਡੇ ਕੋਠੇ ਡਿੱਗ ਨਾ ਪੈਣ ਸਾਡੇ ਉੱਤੇ।
ਹੂੰ
ਬਸ ਸਾਨੂੰ ਇਹੋ ਮਿਹਰਬਾਨੀ, ਤੁਹਾਡੇ ਗਾੜੀ ਹੱਥ ਜੋੜਦੇ ਆ। ਸਾਡੀ ਕੋਈ ਨਹੀਂ ਪਿੰਡ ਵਿੱਚ ਸੁਣਦਾ ਕਹਿੰਦਾ।
ਹੂੰ
ਜਿਹਨੂੰ ਵੋਟਾਂ ਪਾਈਏ ਉਹ ਹਾਂ ਨਾ ਕਰ ਦਿੰਦਾ, ਪਹਿਲਾਂ ਹਾਂ ਕਰ ਦਿੰਦਾ, ਫਿਰ ਮੁੜ ਕੇ ਜਵਾਬ ਨਹੀਂ ਕੋਈ ਵੀ ਦਿੰਦਾ ਸਾਨੂੰ।
ਹੂੰ
ਨਹੀਂ ਹਾਂ ਕਰ ਦਿੰਦਾ, ਆ ਜਾਂਦਾ ਆ, ਹਾਂ ਕਰ ਜਾਂਦਾ ਆ, ਸਾਨੂੰ ਕੋਈ ਕੋਈ ਮਦਦ ਨਹੀਂ ਦਿੰਦਾ।
ਹੂੰ
ਜਦੋਂ ਵੋਟਾਂ ਲੈਣ ਦਾ ਮੌਕਾ ਹੁੰਦਾ ਆ, ਉਦੋਂ ਕਰਾਂਗੇ ਤੁਹਾਡੇ, ਅਸੀਂ ਉਹ ਕਰਾਂਗੇ, ਜੇ ਕਰਾਂਗੇ ਤੁਹਾਨੂੰ ਉਹ ਕਰਾਂਗੇ, ਤੁਹਾਡੀਆਂ ਗਲੀਆਂ ਬਣਾਵਾਂਗੇ, ਤੁਹਾਡੇ ਨਾਲੀ ਬਣਾਵਾਂਗੇ, ਤੁਹਾਡਾ ਕੋਠਾ ਕ- ਪੱਕਾ ਕੱਚਾ ਹੈ ਪੱਕਾ ਬਣਾ ਕੇ ਦੇਵਾਂਗੇ।
ਨੰਬਰ ਦਾ ਪਤਾ ਨਾ ਜਿਹੜਾ ਨੰਬਰ ਦੇਣਾ। ਹਾਂਜੀ। ਲਾਗੇ ਖੜੋ।
ਸਾਡਾ ਕੁਛ ਨਹੀਂ ਕਰਦੇ। ਸਾਡੇ ਕੋਲ ਵੋਟਾਂ ਲੈ ਲੈਂਦੇ ਆ, ਵੋਟਾਂ ਵਿੱਚ ਸਾਨੂੰ ਮੁੜ ਕੇ ਕੁਛ ਨਹੀਂ ਕਰਦੇ। ਅਸੀਂ ਉਹਨਾਂ ਦੇ ਘਰ ਜਾਂਦੇ ਆ, ਸਾਨੂੰ ਕੋਈ ਪੱਲੇ ਨਹੀਂ ਬਣਦਾ ਮੁੜ ਕੇ।
ਹੂੰ
ਇਸ ਕਰਕੇ ਹਾਂ ਅਸੀਂ ਹੁਣ ਵੀ ਜਾਂਦੇ ਆ, ਹੁਣ ਵੀ ਸਾਡੀ ਨਹੀਂ ਕੋਈ ਸੁਣਦਾ। ਜਦੋਂ ਮੀਂਹ ਕਣੀ ਆਉਂਦਾ, ਅਸੀਂ ਜਾ- ਜਾਂਦੇ ਆ ਉਹਨਾਂ ਦੇ ਘਰਾਂ 'ਚ, ਜਿਨ੍ਹਾਂ ਦੇ ਬਿੰਬਰ ਸਰਪੰਚ ਆ, ਉਹਨਾਂ ਨੇ ਕਹੀਦਾ ਵੀ ਸਾਡੇ ਕੋਠੇ ਵੇਖੋ ਆਣ ਕੇ। ਹਾਂ ਕਹਿ ਦਿੰਦੇ ਅਸੀਂ ਆਣ ਕੇ ਵੇਖਾਂਗੇ, ਮੁੜ ਕੇ ਕੋਈ ਨਹੀਂ ਆਉਂਦਾ।
ਹੁਣ ਇਲੈਕਸ਼ਨ ਆ ਰਹੇ ਹੈ, ਜੇ ਉਦੋਂ ਤੱਕ ਚਲੋ ਅਸੀਂ ਇਹ ਖਬਰ ਚਲਾਉਂਦੇ ਪਏ, ਤੁਹਾਡੀ ਖਬਰ ਜਿਹੜੀ ਦਾਨੀ ਸੱਜਣਾ ਤੱਕ ਵੀ ਪਹੁੰਚਾਵਾਂਗੇ ਜਿਹੜੀ ਮਦਦ ਕਰਦੇ ਨੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਆ ਚਲੋ ਸਰਕਾਰਾਂ ਦਾ ਤੁਸੀਂ ਦੱਸ ਦਿੱਤਾ ਕਿ ਹਾਲੇ ਤੱਕ ਕੋਈ ਵੀ ਜਿਹੜੀ ਹੈ ਮਦਦ ਨਹੀਂ ਕੀਤੀ ਗਈ, ਤਾਂ ਇਹ ਦਾਨੀ ਸੱਜਣਾ ਤੱਕ ਖਬਰ ਪਹੁੰਚਾਉਂਦੇ।
ਹਾਂਜੀ ਨਹੀਂ ਆਉਂਦੀ, ਨਹੀਂ ਕੀਤੀ ਗਈ।
ਮੰਨ ਲਓ ਅੱਗੇ ਸਰਪੰਚੀ ਇਲੈਕਸ਼ਨ ਹੈ, ਉਦੋਂ ਤੱਕ ਤੁਹਾਡਾ ਘਰ ਜੇ ਦੁਬਾਰਾ ਤੋਂ ਨਹੀਂ ਬਣਦਾ, ਜੇ ਇੱਥੇ ਕੋਈ ਇਲੈਕਸ਼ਨ ਤੇ ਵੋਟਾਂ ਮੰਗਣ ਆਉਂਦਾ ਸਰਪੰਚੀ ਦੇ, ਕੀ ਜਵਾਬ ਰਹੇਗਾ ਤੁਹਾਡਾ?
ਵੋਟਾਂ ਤੇ ਇਹੋ ਇਹ ਕਹਿੰਦੇ ਆ ਵੀ ਵੋਟਾਂ ਤੇ ਅਸੀਂ, ਤੁਸੀਂ ਵੋਟਾਂ ਸਾਨੂੰ ਪਾਓ, ਅਸੀਂ ਤੁਹਾਡੀ ਮਦਦ ਦੇਵਾਂਗੇ।
ਨਹੀਂ, ਜੇ ਹੁਣ ਇਲੈਕਸ਼ਨ ਫੇਰ ਆ ਗਿਆ, ਸਰਪੰਚੀ ਇਲੈਕਸ਼ਨ ਥੋੜੇ ਦਿਨਾਂ ਤੱਕ, ਅ, ਥੋੜੇ ਮਹੀਨਿਆਂ ਤੱਕ ਇਲੈਕਸ਼ਨ ਹੈ, ਅਗਲੇ ਮਹੀਨੇ ਹੀ ਹੈ ਸ਼ਾਇਦ, ਤਾਂ ਉਹਦੇ ਵਿੱਚ ਜੇ ਕੋਈ ਇੱਥੇ ਸਰਪੰਚੀ ਇਲੈਕਸ਼ਨ ਵਿੱਚ ਵੋਟ ਮੰਗਣ ਆਉਂਦਾ, ਤੁਹਾਡਾ ਕੀ ਪ੍ਰਤੀਕਿਰਿਆ ਰਹੂਗੀ?
ਹੂੰ ਹਾਂਜੀ। ਹੁਣ ਅਸੀਂ ਵੋਟ ਨਹੀਂ ਗੀ ਦੇਣੀ, ਅਸੀਂ ਵੋਟ ਨਹੀਂ ਦੇਣੀ।
ਹੂੰ
ਅਸੀਂ ਸਿੱਧਾ ਕਹਿਣਾ ਵੀ ਵੋਟ ਜਿਹਨੇ ਘਰ ਸਾਡਾ ਬਣਾਵਾਂਗੇ ਅਸੀਂ ਵੋਟ ਉਹਨੂੰ ਦੇਵਾਂਗੇ, ਜਿਹਨੇ ਸਾਡੀ ਨਹੀਂ ਸੁਣੀ ਅਸੀਂ ਵੋਟ ਨਹੀਂ ਗੇ ਪਾਉਣੀ। ਭਾਵੇਂ ਪਾੜ ਕੇ ਸੁੱਟ ਦਾਂਗੇ। ਅਸੀਂ ਪਿੰਡ ਵਿੱਚ ਭਾਵੇਂ ਰਹਿੰਦੇ ਹਾਂ ਸੇਖੇ ਪਿੰਡ 'ਚ, ਵੋਟ ਨਹੀਂ ਕਿਸੇ ਨੂੰ ਵੀ ਦੇਣੀ।
ਹੂੰ
ਅਸੀਂ ਜਿੰਨੇ ਵੋਟ ਜਿਹੜਾ ਸਾਡੀ ਸਹਾਇਤਾ ਕਰੇਗਾ, ਸਾਡੀ ਮਦਦ ਕਰੇਗਾ, ਸਾਡੇ ਕੋਲ ਉਹ ਹੀ ਸਾਡੇ ਅਸੀਂ ਉਹਨੂੰ ਦੇਵਾਂਗੇ ਵੋਟਾਂ।
ਤੁਸੀਂ ਕੋਈ ਕੰਮ ਕੁਮ ਕਰਦੇ ਹੋ ਕੋਈ?
ਹਾਂ, ਪਿੰਡ ਦਾ ਕਰਨੀ ਹੈ, ਮੈਂ ਪੋਚੇ ਲਾਉਂਦੀ ਹਾਂ ਲੋਕਾਂ ਦੇ।
ਸੋ ਕਿਤੇ ਨਾ ਕਿਤੇ ਜਿਹੜਾ ਹੈ ਉਹ ਪਰਿਵਾਰਾਂ ਨੂੰ, ਜਿਹੜਾ ਪਰਿਵਾਰ ਹੈ ਇਹਨਾਂ ਦਾ ਦੁੱਖ ਤੁਸੀਂ ਦੇਖ ਸਕਦੇ ਹੋ ਕਿ ਅੱਖਾਂ ਵੀ ਇਸ ਭੈਣ ਦੀਆਂ ਨਮ ਨੇ, ਰੋ- ਰੋਣਾ ਹੀ ਜਿਹੜਾ ਹੈ ਉਹ ਰਹਿ ਗਿਆ ਹੈ। ਅੱਖਾਂ ਦੇ ਵਿੱਚੋਂ ਹੰਝੂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਜਿਹੜਾ ਹੈ, ਇਹ ਭੈਣ ਜਿਹੜਾ ਹੈ ਉਹ ਮਿੰਨਤਾਂ ਤਰਲੇ ਜਿਹੜੇ ਆ ਅੱਜ ਦੀਆਂ ਸਰਕਾਰਾਂ ਨੂੰ, ਨੁਮਾਇੰਦਿਆਂ ਨੂੰ ਲਗਾਉਂਦੀ ਪਈ ਹੈ। ਔਰ ਜਿਹੜੇ ਦਾਨੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਹੈ, ਸਾਡੀ ਵੀ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਬੇਨਤੀ ਅਪੀਲ ਹੈ ਕਿ ਇਸ ਪਰਿਵਾਰ ਦਾ ਸਹਾਰਾ ਜਿਹੜਾ ਬਣਿਆ ਜਾਵੇ। ਆ ਕੋਈ ਨੰਬਰ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਇਹਨਾਂ ਦੇ ਘਰ ਦਾ, ਮੈਂ ਕੋਸ਼ਿਸ਼ ਕਰਦਾ ਪੁੱਛਣ ਦੀ, ਇਹਨਾਂ ਦਾ ਬੇਟਾ ਇੱਥੇ ਮੌਜੂਦ ਹੈ ਕਿ ਜੇਕਰ ਕੋਈ ਨੰਬਰ ਹੈ ਉਹ ਇਸ ਨੰਬਰ ਦੇ ਉੱਤੇ ਕੰਟੈਕਟ ਇਸ ਪਰਿਵਾਰ ਦੇ ਨਾਲ ਕਰ ਸਕਦਾ ਹੈ।
ਅ, ਕਿ ਇਹਨਾਂ ਦੇ ਜਿਹੜੇ ਘਰ, ਸੁਪਨਿਆਂ ਦਾ ਘਰ ਜਿਹਨੂੰ ਕਹਿ ਸਕਦੇ ਹਾਂ, ਹਰ ਪਰ- ਬੰਦੇ ਦਾ ਇੱਕ ਸੁਪਨਿਆਂ ਦਾ ਘਰ ਹੁੰਦਾ, ਇਹ ਇਹਨਾਂ ਦੇ ਸੁਪਨਿਆਂ ਦਾ ਘਰ ਹੈ ਕਿ ਜਿਹੜਾ ਇਸ ਟਾਈਮ ਡਿੱਗਣ ਦੀ ਤਦਾਰ ਤੇ ਹੈ ਔਰ ਅੱਗੇ ਬਾਰਿਸ਼ਾਂ ਵੀ ਬਹੁਤ ਪੈਣੀਆਂ ਨੇ। ਤਾਂ ਲੜਕੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅ, ਕੋਈ ਨੰਬਰ, ਕੰਟੈਕਟ ਨੰਬਰ ਜਿਹਦੇ ਉੱਤੇ ਦਾਨੀ ਸੱਜਣ ਜਾਂ ਕੋਈ ਹੋਰ ਨੁਮਾਇੰਦੇ ਇਹਨਾਂ ਦੀ ਮਦਦ ਕਰ ਸਕਦੇ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਾਈਕਲ ਜੀ।
ਮਾਈਕਲ, ਕਿਹੜੀ ਕਲਾਸ 'ਚ ਪੜ੍ਹਦਾ?
Plus two.
ਅੱਛਾ, ਪਲੱਸ ਟੂ 'ਚ ਪੜ੍ਹਦਾ।
ਹਾਂਜੀ।
ਅ, ਬੇਟਾ, ਕੋਈ ਫੋਨ ਨੰਬਰ ਜਿਹਦੇ ਤੇ ਕੋਈ ਤੁਹਾਨੂੰ ਕੰਟੈਕਟ ਕਰ ਸਕਦੇ ਆ?
ਹਾਂਜੀ, ਹੈਗਾ।
ਹੂੰ।
ਸਤਾਸੀ ਸਤਾਈ ਇਕਾਨਵੇਂ ਬਾਰਾਂ ਚੁਰੰਜਾ।
ਹੌਲੀ ਹੌਲੀ ਬੋਲ।
ਸਤਾਸੀ ਸਤਾਈ ਇਕਾਨਵੇਂ ਬਾਰਾਂ ਚੁਰੰਜਾ।
ਸਤਾਸੀ ਸਤਾਈ ਇਕਾਨਵੇਂ ਬਾਰਾਂ ਚੁਰੰਜਾ।
ਸਤਾਈ ਇਕਾਨਵੇਂ ਬਾਰਾਂ ਚੁਰੰਜਾ।
ਤੋ ਇਹ ਵੀਰ ਵੱਲੋਂ ਜਿਹੜਾ ਨੰਬਰ ਦੋ ਵਾਰੀ ਦੱਸਿਆ ਗਿਆ, ਇੱਕ ਵਾਰੀ ਮੈਂ ਵੀ ਤੁਹਾਨੂੰ ਰਿਪੀਟ ਕੀਤਾ, ਤਾਂ ਕਾਈਂਡਲੀ ਮੇਰੀ ਇੱਕ ਹੰਬਲ ਰਿਕੁਐਸਟ ਹੈ, ਇੱਕ ਹੱਥ ਜੋੜ ਕੇ ਮੇਰੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਮੈਂ ਬੇਨਤੀ ਕਰਦਾ ਕਿ ਇਸ ਪਰਿਵਾਰ ਦਾ ਸਹਾਰਾ ਬਣੋ। ਦੇਖੋ, ਅਸੀਂ ਅਨੇਕਾਂ ਤਰ੍ਹਾਂ ਦੇ ਜਿਹੜੇ ਕੰਮ ਨੇ ਉਹ ਕਰਦੇ ਨੇ, ਹੋਟਲਾਂ ਦੇ ਵਿੱਚ ਅਸੀਂ ਬੈਠਦੇ ਹਾਂ ਜਾਂ ਅਸੀਂ ਆਪਣੇ ਨਿੱਜੀ ਕੰਮਾਂ ਦੇ ਵਿੱਚ ਜਿਹੜਾ ਮਸ਼ਰੂਫ ਰਹਿੰਦੇ ਆ, ਤਾਂ ਇਦਾਂ ਦੇ ਪਰਿਵਾਰਾਂ ਦਾ ਜੇਕਰ ਤੁਸੀਂ ਸਹਾਰਾ ਬਣਦੇ ਹੋ ਤਾਂ ਰੱਬ ਵੀ ਜਿਹੜਾ ਤੁਹਾਡੀ ਤਰੱਕੀ ਦੇ ਲਈ ਜਿਹੜਾ ਇਹ ਪਰਿਵਾਰ, ਇਦਾਂ ਦੇ ਪਰਿਵਾਰ ਜਿਹੜੇ ਉਹ ਕਾਮਨਾ ਕਰਦੇ ਨੇ। ਕਿਤੇ ਨਾ ਕਿਤੇ ਪਰਿਵਾਰ ਦਾ ਦੁੱਖ ਤੁਸੀਂ ਝਲਕਦਾ ਤੁਹਾਡੇ ਸਾਹਮਣੇ ਹੀ ਹੈ, ਅੱਖਾਂ ਦੇ ਵਿੱਚੋਂ ਹੰਝੂ ਸਾਫ਼ ਦੱਸਦੇ ਪਏ ਨੇ ਕਿ ਪਰਿਵਾਰ ਦਾ ਕੀ ਹਾਲ ਹੈ। ਤਾਂ ਤੁਸੀਂ ਘਰ ਦੀਆਂ ਤਸਵੀਰਾਂ ਵੀ ਦੇਖ ਲਈਆਂ ਨੇ, ਐਡਰੈਸ ਮੈਂ ਤੁਹਾਨੂੰ ਦੱਸ ਦਿੱਤਾ ਹੈ, ਦੀਨਾਨਗਰ ਦੋਰਾਂਗਲੇ ਦੇ ਮਗਰ ਮੋਦੀਆਂ ਮਗਰ ਮੋਦੀਆਂ ਦੇ ਨਜ਼ਦੀਕ ਪੈਂਦਾ ਪਿੰਡ ਸੇਖਾ, ਹਲਕਾ ਦੀਨਾਨਗਰ ਦੇ ਵਿੱਚ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ। ਨੰਬਰ ਇਹਨਾਂ ਦੇ ਬੇਟੇ ਵੱਲੋਂ ਦੱਸ ਦਿੱਤਾ ਗਿਆ, ਜਿਹੜੇ ਵੀ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਉਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ ਹੈ ਜਾਂ ਮੇਰੇ ਵੀਡੀਓ ਦੇ ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦਾ ਹੈ। ਤੁਸੀਂ ਇਸ ਖਬਰ ਨੂੰ ਕਿੱਦਾਂ ਦੇਖਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਆਪਣੇ ਸਹਿਯੋਗੀ ਰਾਜਨ ਰੰਧਾਵਾ ਦੇ ਨਾਲ ਮੈਂ ਰਾਜੇਸ਼ ਲੂਣਾ ਕੇ।